KJ Forgings, ਇਹਨਾਂ ਨੇ 35 ਕਰੋੜ ਦੀ ਇਨਵੈਸਟਮੈਂਟ ਨਾਲ ਨਵਾਂ ਯੂਨਿਟ ਲਗਾਇਆ, ਜਿਹਦੇ 'ਚ CNC ਮਸ਼ੀਨਾਂ, ਹੋਰ ਮਸ਼ੀਨਾਂ, ਆਟੋ ਪਾਰਟਸ ਬਣਾਉਣ ਲਈ। ਵਧਾਈਆਂ ਕੋਠਾਰੀ ਫੈਮਿਲੀ ਨੂੰ, ਵਧਾਈਆਂ KG forging ਨੂੰ ਔਰ KG forging ਦਾ ਜਿਹੜੀ ਆਪਣੀ ਫੈਮਿਲੀ ਹੈ ਅਲੱਗ, ਉਹਨਾਂ ਨੂੰ। ਰੱਬ ਪੂਰੀ ਕਾਮਯਾਬੀ ਬਖਸ਼ੇ ਔਰ ਇਹ ਪਲਾਂਟ ਨਾਲ ਹੋਰ ਵਧਣ ਫੁੱਲਣ।